SGPC ਦੀ ਅੰਤਰਿੰਗ ਕਮੇਟੀ ਦੀ ਮੀਟਿੰਗ ਅੱਜ ਹੋਣੀ ਸੀ, ਜਿਸ ਦੇ ਵਿੱਚ SGPC ਪ੍ਰਧਾਨ ਵੱਲੋਂ ਦਿੱਤੇ ਗਏ ਅਸਤੀਫੇ ਤੇ ਫੈਸਲਾ ਹੋਣਾ ਸੀ। ਉਸ ਬਾਰੇ ਫੈਸਲਾ ਲੈ ਲਿਆ ਗਿਆ ਔਰ ਉਸ ਅਸਤੀਫੇ ਬਾਰੇ ਕੀ ਮੋਹਰ ਲੱਗੀ, ਅੰਤਰਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੋਈ ਉਸ ਦੇ ਬਾਰੇ ਸੀਨੀਅਰ ਮੀਤ ਪ੍ਰਧਾਨ ਨੇ ਜਿਹੜੇ ਅੰਤਰਿੰਗ ਕਮੇਟੀ ਦੇ ਰਘੁਜੀਤ ਸਿੰਘ ਵਿਰਕ ਤੇ ਉਹਨਾਂ ਨੇ ਬਾਕੀ ਦੇ ਸਾਥੀ SGPC ਅੰਤਰਿੰਗ ਕਮੇਟੀ ਦੇ ਮੈਂਬਰਾਂ ਨਾਲ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਦੱਸ ਦਿੱਤਾ ਹੈ ਕਿ ਅਸੀਂ SGPC ਦੇ ਪ੍ਰਧਾਨ ਐਡਵੋਕੇਟ harjinder singh dhami ਵੱਲੋਂ ਦਿੱਤੇ ਗਏ ਅਸਤੀਫੇ ਨੂੰ ਨਾ ਮਨਜ਼ੂਰ ਕਰਦੇ ਹਾਂ। ਸੰਭਾਵਨਾ ਇਹੀ ਸੀ ਜ਼ਿਆਦਾਤਰ, ਕਿਉਂਕਿ ਇਸ ਤੋਂ ਪਹਿਲਾਂ ਦੋ ਅਪੀਲਾਂ ਹੋ ਵੀ ਚੁੱਕੀਆਂ ਨੇ ਕਿ ਧਾਮੀ ਸਾਹਿਬ ਆਪਣਾ ਅਸਤੀਫਾ ਵਾਪਸ ਲੈ ਲੈਣ। shiromani akali dal ਦੀ ਲੀਡਰਸ਼ਿਪ ਦਾ ਆਪਣਾ ਇੱਕ ਵਫਦ ਮਿਲਦਾ ਹੈ, ਜਿਸ ਨੇ ਅਪੀਲ ਕੀਤੀ ਕਿ ਧਾਮੀ ਸਾਹਿਬ ਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ ਹੈ ਔਰ ਆਪਣੀ ਉਸ ਸੀਟ ਦੇ ਉੱਤੇ ਬਣੇ ਰਹਿਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਇਮਾਨਦਾਰੀ ਤੇ ਉਹਨਾਂ ਦਾ ਜਿਹੜਾ ਕਿਰਦਾਰ ਹੈ, ਉਹਨਾਂ ਦੀਆਂ ਸੇਵਾਵਾਂ ਬਹੁਤ ਨੇ, ਉਹਨਾਂ ਦੀ ਦੇਣ ਬੜੀ ਵੱਡੀ ਹੈ SGPC 'ਚ ਰਹਿੰਦਿਆਂ, ਇਸ ਕਰਕੇ ਉਹ ਆਪਣੀ ਸੇਵਾ ਸੰਭਾਲਣ। ਇਸੇ ਤਰ੍ਹਾਂ SGPC ਦੇ ਵਿੱਚ ਇੱਥੋਂ ਤੱਕ ਕਿ ਜਿਹੜੇ ਵਿਰੋਧੀ ਖੇਮੇ ਦੇ ਮੈਂਬਰ ਮੰਨੇ ਜਾਂਦੇ ਨੇ, ਉਹਨਾਂ ਦਾ ਵੀ ਇੱਕ ਵਫਦ ਅਪੀਲ ਕਰਦਾ ਹੈ, ਜਿਸ ਦੇ ਵਿੱਚ SGPC ਪ੍ਰਧਾਨ ਨੂੰ ਕਿਹਾ ਗਿਆ ਕਿ ਉਹ ਅਸਤੀਫਾ ਆਪਣਾ ਵਾਪਸ ਕਰ ਦੇਣ ਔਰ ਗਿਆਨੀ ਹਰਪ੍ਰੀਤ ਸਿੰਘ ਬਾਰੇ ਲਏ ਗਏ ਫੈਸਲੇ ਉੱਤੇ ਮੁੜ ਵਿਚਾਰ ਕਰਨ, ਉਹਨਾਂ ਨੂੰ ਬਹਾਲ ਕਰ ਦੇਣ, ਤਾਂ ਫਿਰ ਜ਼ਖਮ ਨੇ ਜਿਹੜੇ ਉਹ ਨਸੂਰ ਨਹੀਂ ਬਣਨਗੇ। ਇਹ ਦੋ ਅਪੀਲਾਂ ਤੋਂ ਬਾਅਦ ਅੱਜ ਵਾਲੀ ਮੀਟਿੰਗ ਦੇ ਉੱਤੇ ਸਭ ਦੀਆਂ ਨਜ਼ਰਾਂ ਸਨ ਤੇ ਇਸ ਪਿੱਛੇ ਜਿਹੜਾ ਨਾ ਮਨਜ਼ੂਰ ਕਰਨ ਪਿੱਛੇ ਦਲੀਲਾਂ ਕੀ ਨੇ, ਰਘੁਜੀਤ ਸਿੰਘ ਵਿਰਕ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਅਸੀਂ ਪੰਜ ਮੈਂਬਰੀ ਜਿਹੜਾ ਵਫਦ ਹੈ ਉਹ ਬਣਾਇਆ ਹੈ ਔਰ ਉਹ ਜਾ ਕੇ ਧਾਮੀ ਸਾਹਿਬ ਨੂੰ ਮਿਲਣਗੇ ਔਰ ਉਹ ਕਹਿਣਗੇ, ਪੁਰਜ਼ੋਰ ਅਪੀਲ ਕਰਨਗੇ ਕਿ ਉਹ ਆਪਣਾ ਅਸਤੀਫਾ ਵਾਪਸ ਲੈਣ, ਕਿਉਂਕਿ ਨਾ ਮਨਜ਼ੂਰ ਕਰ ਦਿੱਤਾ ਗਿਆ। ਇੱਥੇ ਇਹ ਦੱਸਣਾ ਵੀ ਬਣਦਾ ਹੈ, ਐਡਵੋਕੇਟ harjinder singh dhami ਨੇ ਜਿਸ ਦਿਨ ਅਸਤੀਫਾ ਦਿੱਤਾ ਤੇ ਪ੍ਰੈਸ ਕਾਨਫਰੰਸ ਕੀਤੀ, ਉਸ ਵਿੱਚ ਉਹਨਾਂ ਨੇ ਖੁਦ ਵੀ ਇਹੀ ਗੱਲ ਕਹੀ ਸੀ ਕਿ ਮੈਂ ਆਪਣਾ ਅਸਤੀਫਾ ਦੇ ਦਿੱਤਾ, ਨੈਤਿਕ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਇਸ ਅਸਤੀਫੇ ਨੂੰ ਮਨਜ਼ੂਰ ਕਰਨਾ ਨਾ ਕਰਨਾ ਇਹ ਅੰਤਰਿੰਗ ਕਮੇਟੀ ਦੇ ਹੱਥ ਵਿੱਚ ਹੈ। ਤਾਂ ਉਹੀ ਗੱਲ ਹੋਈ, ਅੰਤਰਿੰਗ ਕਮੇਟੀ ਨੇ ਆਪਣੇ ਫੈਸਲੇ ਵਿੱਚ ਉਸ ਅਸਤੀਫੇ ਨੂੰ ਨਾਮਨਜ਼ੂਰ ਕਰ ਦਿੱਤਾ ਹੈ। ਹੁਣ ਨਿਯਮ ਤੇ ਸਿਧਾਂਤ ਕੀ ਕਹਿੰਦੇ ਨੇ? ਜਦੋਂ SGPC ਪ੍ਰਧਾਨ ਵੱਲੋਂ ਦਿੱਤਾ ਗਿਆ ਅਸਤੀਫਾ ਅੰਤਰਿੰਗ ਕਮੇਟੀ ਦੇ ਵਿੱਚ ਨਾਮਨਜ਼ੂਰ ਕਰ ਦਿੱਤਾ ਜਾਂਦਾ ਹੈ, ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਫਿਰ ਉਸ ਮਾਮਲੇ ਦੇ ਵਿੱਚ SGPC ਦੇ ਪ੍ਰਧਾਨ ਵੱਲੋਂ ਦਿੱਤਾ ਗਿਆ ਅਸਤੀਫੇ ਦੇ ਵਿੱਚ ਦਬਾਅ ਹੋਰ ਵੱਧ ਜਾਂਦਾ ਹੈ ਕਿ ਉਹ ਫਿਰ ਆਪਣੀ ਸੀਟ ਦੇ ਉੱਤੇ ਵਾਪਸ ਪਰਤਣ। ਹਾਲਾਂਕਿ shiromani akali dal ਦਾ ਵਫਦ ਜਦੋਂ ਮਿਲਦਾ ਤੇ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਸੀ ਕਿ ਹੁਣ ਉਹ ਫੈਸਲਾ ਲੈ ਚੁੱਕੇ ਨੇ, ਨੈਤਿਕ ਜ਼ਿੰਮੇਵਾਰੀ ਸਮਝਦੇ ਆ। ਦਰਅਸਲ ਇਹ ਉਸ ਵਕਤ ਦਿੱਤਾ ਗਿਆ ਅਸਤੀਫਾ ਹੈ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਫੇਸਬੁੱਕ ਜ਼ਰੀਏ ਇੱਕ ਪੋਸਟ ਸਾਂਝੀ ਕੀਤੀ ਸੀ, ਜਿਸ ਦੇ ਵਿੱਚ SGPC ਬਾਰੇ ਵੀ ਟਿੱਪਣੀ ਕੀਤੀ ਗਈ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜਦੋਂ ਫਾਰਗ ਕੀਤਾ ਗਿਆ, ਸੇਵਾਵਾਂ ਤੋਂ ਮੁਕਤ ਕੀਤਾ ਗਿਆ, ਤਾਂ ਇਹ ਵੀ ਨਾਲ ਗਿਆਨੀ ਰਘਬੀਰ ਸਿੰਘ ਨੇ ਉਚੇਚੇ ਤੌਰ ਦੇ ਉੱਤੇ ਯਾਦ ਕਰਾਇਆ ਦੁਬਾਰਾ ਫੇਰ, ਜਿਹੜਾ ਕਿ ਪਹਿਲਾਂ ਉਹ ਜਨਤਕ ਤੌਰ ਤੇ ਕਹਿ ਚੁੱਕੇ ਸਨ ਕਿ SGPC ਨੂੰ ਇਸ ਮਾਮਲੇ 'ਚ ਅਧਿਕਾਰ ਹੀ ਨਹੀਂ ਹੈ ਫੈਸਲਾ ਕਰਨ ਦਾ, ਇਹ ਅਧਿਕਾਰ ਖੇਤਰ ਵਿੱਚ ਨਹੀਂ ਆਉਂਦਾ। ਇਸ ਦੇ ਬਾਵਜੂਦ ਜਦੋਂ SGPC ਨੇ ਫੈਸਲਾ ਲੈ ਲਿਆ ਤਾਂ ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਨੇ ਵੀ ਇਸ ਨੂੰ ਬਹੁਤ ਮੰਦਭਾਗਾ ਦੱਸਿਆ। ਤਾਂ ਇਹ ਸਾਰੇ ਮਸਲੇ ਦੇ ਵਿੱਚ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਨੇ ਮੋਰਚਾ ਖੋਲ੍ਹਿਆ ਹੋਇਆ ਖੁੱਲ੍ਹੇ ਤੌਰ ਦੇ ਉੱਤੇ, ਉਹ ਇੱਥੋਂ ਤੱਕ ਕਿ ਬਾਗੀ ਅਕਾਲੀਆਂ ਦੇ ਇੱਕ ਸਮਾਗਮ ਵਿੱਚ ਪੁੱਜ ਕੇ ਵੀ ਤਕਰੀਰ ਕਰਦੇ ਨੇ, shiromani akali dal ਦੀ ਲੀਡਰਸ਼ਿਪ ਨੂੰ ਭੰਡਦੇ ਨੇ। ਇਸ ਤੋਂ ਪਹਿਲਾਂ ਪੰਥਕ ਕਨਵੈਨਸ਼ਨ ਦਿੱਲੀ ਵਿੱਚ ਹੋਈ, ਉੱਥੇ ਵੀ ਉਹਨਾਂ ਨੇ ਕਾਫੀ ਨਿਸ਼ਾਨੇ ਸਾਧੇ ਨੇ ਆਪਣੇ ਸ਼ਬਦਾਂ ਦੇ ਰੂਪ ਦੇ ਵਿੱਚ ਕਿ ਕਿਵੇਂ ਪਿੱਠ ਦਿਖਾਈ ਜਾ ਰਹੀ ਹੈ ਅਕਾਲ ਤਖਤ ਸਾਹਿਬ ਨੂੰ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ shiromani akali dal ਤੇ SGPC ਦੇ ਕੁਝ ਮੈਂਬਰਾਂ ਦੇ ਇਹ ਵੀ ਬਿਆਨ ਸਾਹਮਣੇ ਆ ਗਏ ਨੇ, ਜਿਸ ਵਿੱਚ ਉਹ ਕਹਿ ਰਹੇ ਨੇ, ਇੱਥੋਂ ਤੱਕ ਕਿ ਪਰਮਜੀਤ ਸਿੰਘ ਸਰਨਾ ਦੀ ਕੀਤੀ ਗਈ ਪ੍ਰੈਸ ਕਾਨਫਰੰਸ ਅਹਿਮ ਇਸ ਕਰਕੇ ਮੰਨੀ ਗਈ ਕਿਉਂਕਿ ਉਹਨਾਂ ਦੇ ਵੱਲ ਵੀ ਇਸ਼ਾਰਾ ਕੀਤਾ ਸੀ ਗਿਆਨੀ ਹਰਪ੍ਰੀਤ ਸਿੰਘ ਨੇ, ਤਾਂ ਉਸ ਦਾ ਵੀ ਤਿੱਖਾ ਜਵਾਬ ਪਰਮਜੀਤ ਸਿੰਘ ਸਰਨਾ, ਮਨਜੀਤ ਸਿੰਘ ਜੀਕੇ ਹੋਰਾਂ ਨੇ ਦੇ ਦਿੱਤਾ, ਜਿਸ ਵਿੱਚ ਉਹ ਕਹਿੰਦੇ ਕਿ ਗਿਆਨੀ ਹਰਪ੍ਰੀਤ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਨੂੰ, SGPC ਨੂੰ ਤੇ shiromani akali dal ਨੂੰ ਖੋਰਾ ਲਾ ਰਹੇ ਨੇ, ਇਹਨਾਂ ਦਾ ਤਿੰਨਾਂ ਦਾ ਨੁਕਸਾਨ ਇੱਕ ਡੂੰਘੀ ਸਾਜ਼ਿਸ਼ ਦੇ ਤਹਿਤ ਕਰ ਰਹੇ ਨੇ। ਇਹ ਗਿਆਨੀ ਹਰਪ੍ਰੀਤ ਸਿੰਘ ਉੱਤੇ ਸਵਾਲ ਚੁੱਕਿਆ ਗਿਆ shiromani akali dal ਵੱਲੋਂ ਤੇ SGPC ਦੇ ਕੁਝ ਮੈਂਬਰਾਂ ਵੱਲੋਂ ਵੀ। ਇੱਥੋਂ ਤੱਕ ਕਿ ਹੁਣ ਐਡਵੋਕੇਟ harjinder singh dhami ਦੇ ਉੱਤੇ ਜ਼ਿੰਮੇਵਾਰੀ ਵੱਧ ਗਈ ਹੈ ਕਿ ਜਦੋਂ ਉਹਨਾਂ ਦਾ ਅਸਤੀਫਾ ਵੀ ਨਾਮਨਜ਼ੂਰ ਹੋ ਗਿਆ ਤੇ ਹੁਣ ਉਹ ਫੈਸਲਾ ਕੀ ਲੈਂਦੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਇਹ ਅੰਤਰਿਮ ਕਮੇਟੀ ਦੀ ਮੀਟਿੰਗ ਤਾਂ ਹੋ ਗਈ ਜਿਸ ਵਿੱਚ ਫੈਸਲਾ ਹੋਇਆ, ਪਰ giani raghbir singh jathedar ਸ੍ਰੀ ਅਕਾਲ ਤਖਤ ਸਾਹਿਬ ਦਾ ਹਾਲੇ ਆਦੇਸ਼ ਆਉਣਾ ਵੀ ਬਾਕੀ ਹੈ, ਕਿਉਂਕਿ ਉਹਨਾਂ ਕੋਲ ਵੀ 7 ਮੈਂਬਰੀ ਕਮੇਟੀ ਦੇ ਜਿਹੜੇ ਬਚੇ ਮੈਂਬਰ ਨੇ ਉਹਨਾਂ ਨੇ ਆਪਣੀ ਰਿਪੋਰਟ ਸੌਂਪ ਦਿੱਤੀ ਹੈ ਕਿ ਕਿਵੇਂ shiromani akali dal ਨੇ ਇਸ ਹੁਕਮ ਦੀ ਪਾਲਣਾ ਨਹੀਂ ਕੀਤੀ, ਸਾਨੂੰ ਸਹਿਯੋਗ ਨਹੀਂ ਦਿੱਤਾ। ਉਸ ਬਾਰੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਕੀ ਆਦੇਸ਼ ਆਉਂਦਾ ਹੈ ਤੇ ਦੂਜਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਮਾਮਲੇ ਵਿੱਚ ਲਿਆ ਗਿਆ ਜਿਹੜਾ ਫੈਸਲਾ ਹੈ ਉਸ ਬਾਰੇ ਉਹ ਆਦੇਸ਼ ਕੀ ਜਾਰੀ ਕਰਦੇ ਨੇ, ਇਹ ਹਾਲੇ ਸੰਭਾਵਨਾ ਭਵਿੱਖ ਦੇ ਵਿੱਚ ਪਈਆਂ ਨੇ। ਉਹ ਕਿਸੇ ਵੀ ਵੇਲੇ ਇਸ ਬਾਰੇ ਮੀਟਿੰਗ ਸੱਦ ਕੇ ਤੇ ਇਸ ਦੇ ਬਾਰੇ ਫੈਸਲਾ ਵੀ ਕਰ ਸਕਦੇ ਨੇ। ਪਰ ਉਸ ਤੋਂ ਪਹਿਲਾਂ ਜਦੋਂ ਨਾਮਨਜ਼ੂਰ ਕਰ ਦਿੱਤਾ ਗਿਆ ਅਸਤੀਫਾ, ਉਸ ਪਿੱਛੇ ਦਲੀਲ ਵੀ ਦਿੱਤੀ ਗਈ ਰਘੁਜੀਤ ਸਿੰਘ ਵਿਰਕ ਹੋਰਾਂ ਵੱਲੋਂ ਕਿ ਕਿਸੇ ਵੀ ਜਥੇਦਾਰ ਨੂੰ ਸੇਵਾ ਦੇ ਉੱਤੇ ਲਾਉਣਾ, ਨਿਯੁਕਤ ਕਰਨਾ ਤੇ ਉਹਨਾਂ ਨੂੰ ਹਟਾਉਣਾ, ਇਹ SGPC ਦਾ ਜਿਹੜਾ ਐਕਟ ਹੈ ਉਸ ਦੇ ਮੁਤਾਬਕ SGPC ਦੇ ਹੱਥ ਵਿੱਚ ਇਹ ਇਖਤਿਆਰ ਹੈ, ਪਾਵਰ ਹੈ, ਸ਼ਕਤੀਆਂ ਨੇ, ਨਿਯਮ ਇਹ ਕਹਿੰਦੇ ਨੇ, ਇਸ ਕਰਕੇ ਕੋਈ ਵੱਡਾ ਗੁਨਾਹ ਨਹੀਂ ਹੋਇਆ। ਤਾਂ ਉਹਨਾਂ ਨੇ ਇਹ ਦਲੀਲਾਂ ਇਸ ਪਿੱਛੇ ਦਿੱਤੀਆਂ ਨੇ ਕਿ ਇਸ ਦੇ ਬਾਰੇ SGPC ਪ੍ਰਧਾਨ ਬੇਸ਼ੱਕ ਕਹਿ ਰਹੇ ਨੇ ਕਿ ਨੈਤਿਕ ਜ਼ਿੰਮੇਵਾਰੀ ਦੇ ਆਧਾਰ ਤੇ ਅਸਤੀਫਾ ਦਿੱਤਾ ਹੈ, ਪਰ ਉਹਨਾਂ ਨੂੰ ਇਹ ਆਪਣੇ ਫੈਸਲੇ ਦੇ ਉੱਤੇ ਮੁੜ ਵਿਚਾਰ ਕਰਨਾ ਚਾਹੀਦਾ ਹੈ ਔਰ ਅਸੀਂ ਇਸ ਫੈਸਲੇ ਨੂੰ ਜਿਹੜਾ ਅਸਤੀਫਾ ਦਿੱਤਾ ਗਿਆ ਨਾ ਮਨਜ਼ੂਰ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਜਦੋਂ 5 ਮੈਂਬਰੀ ਵਫਦ SGPC ਦੀ ਅੰਤਰਿਮ ਕਮੇਟੀ ਦਾ ਐਡਵੋਕੇਟ harjinder singh dhami ਨੂੰ ਮਿਲੇਗਾ, ਉਸ ਤੋਂ ਬਾਅਦ ਉਹ ਕੀ ਫੈਸਲਾ ਲੈਂਦੇ ਨੇ ਵਿਚਾਰ ਕਰਕੇ, ਇਹ ਉਹਨਾਂ ਉੱਤੇ ਨਿਰਭਰ ਕਰਦਾ ਹੈ। ਫਿਲਹਾਲ ਇਹ ਵੀ ਗੱਲ ਕਹੀ ਗਈ ਹੈ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਚੇਚੇ ਤੌਰ ਦੇ ਉੱਤੇ ਇੱਕ SGPC ਦੇ ਅੰਤਰਿਮ ਕਮੇਟੀ ਦੇ ਮੈਂਬਰ ਨੇ ਇਹ ਵੀ ਆਖਿਆ ਕਿ ਗਿਆਨੀ ਹਰਪ੍ਰੀਤ ਸਿੰਘ 30 ਸਾਲ ਆਪਣੇ ਪਰਿਵਾਰ ਨੂੰ ਗੁਰੂ ਦੀ ਗੋਲਕ ਤੋਂ ਪਾਲ ਰਹੇ ਨੇ ਔਰ ਹੁਣ ਉਹ ਸਵਾਲ ਚੁੱਕ ਰਹੇ ਨੇ, ਸਵਾਲ ਖੜੇ ਕਰ ਰਹੇ ਨੇ, ਪਹਿਲਾਂ ਉਹਨਾਂ ਨੂੰ ਚੇਤਾ ਕਿਉਂ ਨਾ ਆਇਆ? ਤਾਂ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਵੀ SGPC ਦੀ ਜਿਹੜੀ ਅੰਤਰਿਮ ਕਮੇਟੀ ਦੀ ਜਿਹੜੀ ਬੈਠਕ ਵਾਲੇ ਮੈਂਬਰ ਸਨ ਉਹਨਾਂ ਨੇ ਸਵਾਲ ਮੁੜ ਤੋਂ ਸ਼ੁਰੂ ਕੀਤੇ ਨੇ। ਇੱਥੋਂ ਇੱਕ ਗੱਲ ਤਾਂ ਇਹ ਲੱਗਦੀ ਹੈ, ਸਪਸ਼ਟ ਹੋ ਚੁੱਕੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਬਾਰੇ ਲਿਆ ਗਿਆ ਫੈਸਲਾ SGPC ਵੱਲੋਂ ਤਾਂ ਅੰਤਿਮ ਮੰਨਿਆ ਜਾ ਚੁੱਕਾ ਹੈ, ਪਰ ਇਸ ਫੈਸਲੇ ਨੂੰ ਰੱਦ ਕਰਦੇ ਆ ਕਿ ਨਹੀਂ ਕਰਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਇਹ ਉਹਨਾਂ ਦੇ ਆਦੇਸ਼ ਦੇ ਉੱਤੇ ਨਿਰਭਰ ਕਰਦਾ ਹੈ। ਪਰ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਵਾਰੀ ਫੇਰ ਤਿੱਖਾ ਜਵਾਬ ਦਿੰਦਿਆਂ ਕਹਿ ਦਿੱਤਾ ਗਿਆ ਕਿ 30 ਸਾਲ ਤੋਂ ਤੁਸੀਂ ਗੁਰੂ ਦੀ ਗੋਲਕ ਨਾਲ ਆਪਣਾ ਪਰਿਵਾਰ ਪਾਲਿਆ ਤੇ ਹੁਣ ਤੁਸੀਂ ਸਵਾਲ ਚੁੱਕ ਰਹੇ ਹੋ। ਇਹਨਾਂ ਗੱਲਾਂ ਦੇ ਮਾਇਨੇ ਕੀ ਹੈ? ਅੱਜ ਲਏ ਗਏ ਇਸ ਫੈਸਲੇ ਬਾਰੇ ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਵੀ ਜਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।